ਲਓ ਜੀ, ਸਿੱਧੂ ਦਾ ਫੈਨ ਮਿਲਿਆ ਆਪਾਂ ਨੂੰ। ਇਹ ਬੰਦਾ ਗੀਤ ਗਾਉਂਦਾ ਵੀ ਹੈ, ਲਿਖਦਾ ਵੀ ਹੈ, ਸਾਡੇ ਗੁਆਂਢੀ ਜਿਹਾ ਹੀ ਹੈ। ਤੇ ਇਹ ਕਹਿੰਦਾ ਮੈਂ ਇੱਕ ਦੋ ਲਾਈਨਾਂ ਸੁਣਾਊਂਗਾ ਬਾਈ, ਲਿਖੀਆਂ ਹੋਣੀਆਂ, ਤੇ ਬਾਈ ਸੁਣਾ, ਦੱਸੋ ਜੀ।
ਸਿੱਧੂ ਦਾ ਨਾਂ ਚੱਲਦਾ ਏ, ਮੂਸਾ ਮੂਸਾ ਹੋਈ ਪਈ ਐ। ਸਿੱਧੂ ਦਾ ਨਾਂ ਚੱਲਦਾ ਏ, ਮੂਸਾ ਮੂਸਾ ਹੋਈ ਪਈ ਐ। ਸਿੱਧੂ ਬਾਈ ਤੁਰ ਗਿਆ ਜੱਗ ਤੋਂ, ਖਲਕਤ ਵੀ ਮੋਈ ਪਈ ਐ। ਸਿੱਧੂ ਬਾਈ ਤੁਰ ਗਿਆ ਜੱਗ ਤੋਂ, ਖਲਕਤ ਵੀ ਮੋਈ ਪਈ ਐ। ਵੱਜਦੇ ਸਦਾ ਰਹਿਣਗੇ ਗਾਣੇ ਛੈਲ ਛਬੀਲੇ ਦੇ, ਮੂਸੇ ਵਾਲਾ ਅਮਰ ਰਹੂਗਾ ਵਾਂਗ ਚਮਕੀਲੇ ਦੇ। ਮੂਸੇ ਵਾਲਾ ਅਮਰ ਰਹੂਗਾ ਵਾਂਗ ਚਮਕੀਲੇ ਦੇ, ਸਿੱਧੂ ਬਾਈ ਅਮਰ ਰਹੂਗਾ। ਲਿਖਦਾ ਸੀ ਸ਼ਬਦ ਪਰੋ ਕੇ, ਅੱਜ ਵੀ ਪੂਰੇ ਕਲਮ ਦੇ ਚਰਚੇ। ਗਾ ਕੇ ਗਈ ਗੀਤ ਬਾਈ ਨੇ ਰੀਅਲ ਵਿੱਚ ਸੱਚ ਹੀ ਕਰਤੇ। ਲਿਖਦਾ ਸੀ ਸ਼ਬਦ ਪਰੋ ਕੇ, ਅੱਜ ਵੀ ਪੂਰੇ ਕਲਮ ਦੇ ਚਰਚੇ। ਗਾ ਕੇ ਕਈ ਗੀਤ ਬਾਈ ਨੇ ਰੀਅਲ ਵਿੱਚ ਸੱਚ ਹੀ ਕਰਤੇ। ਰੋਂਦੇ ਕਈ ਫੈਨ ਬਾਈ ਦੇ ਥਾਪੀ ਨਾਲ ਕੀਲੇ ਦੇ, ਮੂਸੇ ਵਾਲਾ ਅਮਰ ਰਹੂਗਾ ਵਾਂਗ ਚਮਕੀਲੇ ਦੇ। ਮੂਸੇ ਵਾਲਾ ਅਮਰ ਰਹੂਗਾ ਵਾਂਗ ਚਮਕੀਲੇ ਦੇ, ਸਿੱਧੂ ਬਾਈ ਅਮਰ ਰਹੂਗਾ। ਮਰਨਾ ਇੱਕ ਦਿਨ ਤਾਂ ਸਭ ਨੇ, ਜਿੱਤਣਾ ਦਿਲ ਔਖਾ ਸਭ ਦਾ। ਇਹੋ ਜਿਹੇ ਮੂਸੇ ਵਾਲੇ ਵਰਗਾ ਕੋਈ ਵਿਰਲਾ ਲੱਭਦਾ। ਮਰਨਾ ਇੱਕ ਦਿਨ ਤਾਂ ਸਭ ਨੇ, ਜਿੱਤਣਾ ਦਿਲ ਔਖਾ ਸਭ ਦਾ। ਇਹੋ ਜਿਹੇ ਮੂਸੇ ਵਾਲੇ ਵਰਗਾ ਕੋਈ ਵਿਰਲਾ ਲੱਭਦਾ। ਕਰਦਾ ਫਿਰ ਮਾਣ ਤਾਂ ਹਰ ਕੋਈ ਐਸੇ ਕਬੀਲੇ ਤੇ, ਮੂਸੇ ਵਾਲਾ ਅਮਰ ਰਹੂਗਾ ਵਾਂਗ ਚਮਕੀਲੇ ਦੇ। ਮੂਸੇ ਵਾਲਾ ਅਮਰ ਰਹੂਗਾ ਵਾਂਗ ਚਮਕੀਲੇ ਦੇ, ਮੂਸੇ ਵਾਲਾ ਅਮਰ ਰਹੂਗਾ। ਦੇ ਗਏ ਹਥਿਆਰ ਵੀ ਧੋਖਾ ਚੜ੍ਹ ਕੇ ਜਦੋਂ ਹੋਣੀ ਆਈ। ਦੇ ਗਏ ਹਥਿਆਰ ਵੀ ਧੋਖਾ ਚੜ੍ਹ ਕੇ ਜਦੋਂ ਹੋਣੀ ਆਈ। ਫੈਨ ਦੇ ਦਿਲ 'ਚ ਧੜਕਦਾ ਰਹਿਣਾ ਏ ਸਿੱਧੂ ਬਾਈ। ਦੇ ਗਏ ਹਥਿਆਰ ਵੀ ਧੋਖਾ ਚੜ੍ਹ ਕੇ ਜਦੋਂ ਹੋਣੀ ਆਈ। ਫੈਨ ਦੇ ਦਿਲ 'ਚ ਧੜਕਦਾ ਰਹਿਣਾ ਏ ਸਿੱਧੂ ਬਾਈ। ਦੇ ਗਏ ਹਥਿਆਰ ਵੀ ਧੋਖਾ ਚੜ੍ਹ ਕੇ ਜਦੋਂ ਹੋਣੀ ਆਈ। ਅਮਨੀ ਪੋਟਾਲ ਨੂੰ ਚੇਤੇ, ਅਮਨੀ ਪੋਟਾਲ ਨੂੰ ਚੇਤੇ ਗੱਭਰੂ ਅਣਖੀਲੇ ਦੇ, ਮੂਸੇ ਵਾਲਾ ਅਮਰ ਰਹੂਗਾ ਵਾਂਗ ਚਮਕੀਲੇ ਦੇ। ਮੂਸੇ ਵਾਲਾ ਅਮਰ ਰਹੂਗਾ ਵਾਂਗ ਚਮਕੀਲੇ ਦੇ, ਸਿੱਧੂ ਬਾਈ ਅਮਰ ਰਹੂਗਾ। ਧੰਨਵਾਦ ਜੀ।